ਵਾਹਿਗੁਰੂ ਜੀ ਕਾ ਖਾਲਸਾ, ਸ੍ਰੀ ਵਾਹਿਗੁਰੂ ਜੀ ਕੀ ਫਤਿਹ। ਸੋ ਅੱਜ ਆਪਾਂ ਗੱਲ ਕਰਾਂਗੇ ਸਿੱਖ ਮਿਸਲਾਂ ਤੇ ਉਹਨਾਂ ਦੇ ਮੁਖੀ ਸਰਦਾਰਾਂ ਦੇ ਬਾਰੇ। ਸੋ ਬੰਦਾ ਸਿੰਘ ਬਹਾਦਰ ਦੀ ਸ਼ਹੀਦੀ ਤੋਂ ਬਾਅਦ ਸਿੱਖ ਪੰਥ ਪੱਚੀ ਛੋਟੇ ਛੋਟੇ ਦਲਾਂ ਦੇ ਵਿੱਚ ਵੰਡਿਆ ਗਿਆ, ਜੋ ਬਾਅਦ ਦੇ ਵਿੱਚ ਸੱਠ ਵੱਧ ਕੇ ਸੱਠ ਹੋ ਗਏ। ਸਰਬੱਤ ਖਾਲਸੇ ਦੀ ਇੱਕ ਮੀਟਿੰਗ ਦੇ ਵਿੱਚ ਇਹਨਾਂ ਦਲਾਂ ਨੂੰ ਮਿਸਲਾਂ ਦੇ ਰੂਪ ਵਿੱਚ ਬਦਲ ਦਿੱਤਾ ਗਿਆ। ਸੋ ਸਭ ਤੋਂ ਪਹਿਲਾਂ ਤਾਂ ਆਪਾਂ ਜਾਣਾਂਗੇ ਕਿ ਮਿਸਲ ਸ਼ਬਦ ਦਾ ਅਰਥ ਕੀ ਸੀ। ਸੋ ਮਿਸਲ ਸ਼ਬਦ ਦਾ ਅਰਥ ਅਰਬੀ ਭਾਸ਼ਾ ਦੇ ਵਿੱਚ ਸੀ ਬਰਾਬਰ। ਸੋ ਸਿੱਖ ਮਿਸਲਾਂ ਵਿੱਚ ਸਭ ਨੂੰ ਬਰਾਬਰ ਅਧਿਕਾਰ ਸੀ। ਚਾਹੇ ਸੈਨਿਕ ਤੌਰ ਤੇ ਉਹਨਾਂ ਮਿਸਲਾਂ ਦੇ ਵਿੱਚ ਬਹੁਤ ਵਖਰੇਵਾਂ ਸੀ, ਕਈਆਂ ਕੋਲ ਤਾਂ ਕੁਝ ਸੈਂਕੜੇ ਸਿਪਾਹੀ ਸੀ ਤੇ ਕਈ ਜਿਵੇਂ ਭੰਗੀ ਮਿਸਲ, ਸ਼ੁਕਰ ਚੱਕਰੀਆ ਮਿਸਲ, ਇਹਨਾਂ ਕੋਲ ਹਜ਼ਾਰਾਂ ਦੀ ਗਿਣਤੀ ਵਿੱਚ ਸੈਨਿਕ ਸੀ। ਸੋ ਗੱਲ ਕਰਦੇ ਹਾਂ ਮਿਸਲਾਂ ਦੇ ਨਾਮ ਅਤੇ ਉਹਨਾਂ ਦੇ ਮੁਖੀਆਂ ਬਾਰੇ। ਸਭ ਤੋਂ ਪਹਿਲੀ ਮਿਸਲ ਸੀ ਆਹਲੂਵਾਲੀਆ ਮਿਸਲ, ਜਿਸ ਦੇ ਮੁਖੀ ਸਰਦਾਰ ਜੱਸਾ ਸਿੰਘ ਆਹਲੂਵਾਲੀਆ ਸੀ। ਦੂਸਰੀ ਮਿਸਲ ਸੀ ਫੈਜ਼ਲਪੁਰੀਆ ਮਿਸਲ, ਜਿਸ ਦੇ ਮੁਖੀ ਨਵਾਬ ਕਪੂਰ ਸਿੰਘ ਸੀ। ਉਸ ਤੋਂ ਬਾਅਦ ਸੀ ਸ਼ੁਕਰਚੱਕੀਆ ਮਿਸਲ, ਜਿਸ ਦੇ ਮੁਖੀ ਨੌਧ ਸਿੰਘ ਸੀ, ਜੋ ਕਿ ਗੁੱਜਰਾਂਵਾਲਾ ਸ਼ੁਕਰਚੱਕ ਦੇ ਰਹਿਣ ਵਾਲੇ ਸੀ। ਉਸ ਤੋਂ ਬਾਅਦ ਸੀ ਨਿਸ਼ਾਨ ਵਾਲੀਆ ਮਿਸਲ, ਇਹਨਾਂ ਦੇ ਮੁਖੀ ਸਰਦਾਰ ਦਸੌਂਧਾ ਸਿੰਘ ਜੀ ਸੀ। ਉਸ ਤੋਂ ਬਾਅਦ ਸੀ ਭੰਗੀ ਮਿਸਲ, ਇਹਨਾਂ ਦੇ ਮੁਖੀ ਸੀ ਨੰਦ ਨੰਦ ਸਿੰਘ, ਜੋ ਕਿ ਪੰਜਵੜ ਦੇ ਰਹਿਣ ਵਾਲੇ ਸੀ। ਇਸ ਦਾ ਇੱਕ ਪੁਰਾਣਾ ਆਗੂ ਹਰੀ ਸਿੰਘ, ਜੋ ਕਿ ਬਹੁਤ ਭੰਗ ਪੀਣ ਦਾ ਆਦੀ ਸੀ, ਉਹਨਾਂ ਦੇ ਨਾਮ ਤੇ ਇਸ ਮਿਸਲ ਦਾ ਨਾਮ ਭੰਗੀ ਮਿਸਲ ਪਿਆ ਸੀ। ਉਸ ਤੋਂ ਬਾਅਦ ਸੀ ਕਨ੍ਹਈਆ ਮਿਸਲ, ਇਸ ਦੇ ਮੁਖੀ ਸੀ ਜੈ ਸਿੰਘ ਕਾਹਨਾ। ਉਸ ਤੋਂ ਬਾਅਦ ਸੀ ਨਕਈ ਮਿਸਲ ਦੇ ਮੁਖੀ, ਨਕਈ ਮਿਸਲ, ਉਸ ਦੇ ਮੁਖੀ ਸੀ ਹੀਰਾ ਸਿੰਘ। ਡੱਲੇ ਵਾਲੀਆ ਮਿਸਲ ਦੇ ਮੁਖੀ ਸੀ ਗੁਲਾਬ ਸਿੰਘ।